ਹੋ ਵਿਗੜੀ ਔਰਤ ਨਾਰ ਬੇਗਾਨੀ ਹੁੰਦੀ ਨਾ ਚੰਗੀ, ਆਪਣੇ ਘਰ ਦੀ ਬਾਹਰ ਕਿਸੇ ਕੋਲ ਕਰੀਏ ਨਾ ਭੰਡੀ। ਹੋ ਵਿਗੜੀ ਔਰਤ ਨਾਰ ਬੇਗਾਨੀ ਹੁੰਦੀ ਨਾ ਚੰਗੀ, ਆਪਣੇ ਘਰ ਦੀ ਬਾਹਰ ਕਿਸੇ ਕੋਲ ਕਰੀਏ ਨਾ ਭੰਡੀ। ਬਿਨ ਮਤਲਬ ਦੀ ਗੱਲ ਦਾ ਫੇਰ ਪਵਾੜਾ ਹੀ ਹੁੰਦਾ ਏ। ਕੀ ਲਿਖਿਆ? ਕਹਿੰਦਾ, ਵਿਗੜੀ ਔਰਤ ਨਾਰ ਬੇਗਾਨੀ ਹੁੰਦੀ ਨਾ ਚੰਗੀ, ਆਪਣੇ ਘਰ ਦੀ ਬਾਹਰ ਕਿਸੇ ਕੋਲ ਕਰੀਏ ਨਾ ਭੰਡੀ। ਕਹਿੰਦੇ ਆ, ਜਦੋਂ ਸਾਡੀਆਂ ਚਾਰ ਕੁ ਭੈਣਾਂ ਇਕੱਠੀਆਂ ਹੋ ਜਾਣ ਨਾ, ਇਕੱਠੀਆਂ ਹੋ ਕੇ ਕਿਤੇ ਨਾ ਕਿਤੇ ਢਿੱਡ ਹੌਲਾ ਕਰ ਹੀ ਲੈਂਦੀਆਂ ਨੇ, ਹਨਾ? ਜਾਂ ਤਾਂ ਨੂੰਹ ਸੱਸ ਦੀ ਕਰ ਜਾਂਦੀ ਹੈ, ਜਾਂ ਫਿਰ ਸੱਸ ਨੂੰਹ ਦੀ ਕਰ ਜਾਂਦੀ ਹੈ। ਪਰ ਢਿੱਡ ਹੌਲੇ ਕੀਤੇ ਬੇਬੇ ਮਹਿੰਗੇ ਬੜੇ ਪੈਂਦੇ ਆ। ਕਿਵੇਂ ਪੈਂਦੇ ਆ, ਦੱਸਦੀ ਆ ਫਿਰ। ਇਹ ਦੱਸਦੇ ਨਹੀਂ ਕਿ ਸੱਸ ਨੂੰਹ ਦੀ ਕਿਵੇਂ ਕਰਦੀ, ਕਿਉਂਕਿ ਇੱਕ ਦੀਆਂ ਚਾਰ ਲੱਗ ਕੇ ਨਾ ਨੌ ਕੋਲ ਪਹੁੰਚ ਹੀ ਜਾਂਦੀ ਹੈ। ਪਤਾ ਕੀ ਕਹੂਗੀ? ਨੀ ਭੈਣੇ, ਜੇ ਕੋਈ ਨਾਲ ਦੀ ਪੁੱਛ ਲਵੇ, ਨੀ ਕੀ ਗੱਲ, ਮੁੰਡਾ ਵਿਆਹ ਲਿਆ, ਨੂੰਹ ਰਾਣੀ ਸੇਵਾ ਸੂਵਾ ਕਰਦੀ ਐ, ਹੁਣ ਤਾਂ ਤੈਨੂੰ ਬਾਹਲਾ ਹੀ ਸੁੱਖ ਹੋਣਾ, ਹੁਣ ਤਾਂ ਤੂੰ ਵਿਹਲੀ ਐ, ਕਬੀਲਦਾਰੀ ਸਾਂਭੇਗੀ। ਨੀ ਕੀ ਦੱਸਾਂ, ਨੀ 11 ਵਜੇ ਉੱਠਦੀ ਐ, ਸਾਰਾ ਕੰਮ ਮੈਂ ਆਪ ਕਰਦੀ ਆਂ ਤੇ ਬੈੱਡ ਤੇ ਬੈਠੀ ਨੂੰ ਹੁਣ ਕੱਪ ਚਾਹ ਦਾ ਦੇ ਕੇ ਆਈ ਆਂ ਤੇ ਫੇਰ ਸੋਚਿਆ ਦੋ ਘੜੀ ਤੇਰੇ ਕੋਲ ਆ ਕੇ ਬਹਿ ਜਾਵਾਂ। ਤਾਂ ਬੇਬੇ, ਢਿੱਡ ਹੌਲੇ ਕੀਤੇ, ਨੂੰਹ ਰਾਣੀ ਕੋਲ ਚਾਰ ਚਾਰ ਪੰਜ ਪੰਜ ਗੱਲਾਂ ਨਾਲ ਜੋੜ ਕੇ ਹੋਰ ਪਹੁੰਚ ਜਾਂਦੇ ਆ ਤੇ ਅੱਗੋਂ ਜੇ ਨੂੰਹ ਰਾਣੀ ਪੁੱਛ ਲਵੇ ਨਾ, ਨਾ ਮਾਤਾ ਕੀ ਗੱਲ ਕਰਦੀ ਸੀ ਉੱਥੇ? ਐਨੀ ਗੱਲ ਕਹੀ ਨਹੀਂ ਤੇ ਮਾਤਾ ਦਾ ਬੀਪੀ ਘਟਿਆ ਨਹੀਂ। ਲੈ ਪੁੱਤ, ਮੈਂ ਕੀ ਕਹਿਣਾ, ਮੈਂ ਕੀ ਕਹਿਣਾ ਪੁੱਤ, ਮੈਂ ਤਾਂ ਊਂ ਗੱਲ ਕਰਦੀ ਸੀ, ਪਤਾ ਨਹੀਂ ਢਿੱਲੀ ਮੱਠੀ ਆ, ਹੈਂ, 11 ਵਜੇ ਹੋ ਗਏ, ਉੱਠੀ ਹੋਈ ਨਹੀਂ ਅੱਜ। ਮੈਂ ਤਾਂ ਇੰਨੀ ਗੱਲ ਕਹੀ ਸੀ। ਕਹਿੰਦੀ, ਬੇਬੇ ਜੇ ਤੂੰ ਆਹ ਕੀਤੀਆਂ ਤੇ ਬਾਕੀ ਦੀਆਂ ਵੀ ਕੀਤੀਆਂ ਹੀ ਹੋਣਗੀਆਂ। ਸੋ ਇਹ ਢਿੱਡ ਹੌਲੇ ਘਰ ਦੀਆਂ ਘਰ 'ਚ ਰੱਖਿਆ ਕਰੋ, ਆਖਰਕਾਰ ਰਹਿਣਾ ਆਪਾਂ ਸਾਰਿਆਂ ਨੇ ਇੱਕ ਹੀ ਹੈ। ਇਹ ਢਿੱਡ ਹੌਲੇ ਕੀਤੇ ਨਾ, ਜਦੋਂ ਪੰਚਾਇਤਾਂ ਤੱਕ ਪਹੁੰਚਦੇ ਆ, ਬਣਦਾ ਕਿਸੇ ਦਾ ਕੁਛ ਨਹੀਂ, ਬਣਦਾ ਕਿਸੇ ਦਾ ਕੁਛ ਨਹੀਂ ਹੈ। ਆਖਰਕਾਰ ਚਾਰ ਕੁ ਦਿਨ ਨੂੰਹ ਪੇਕੇ ਲਾ ਆਊਗੀ, 4 ਮਹੀਨੇ ਲਾ ਆਊਗੀ, ਮੁੜ ਕੇ ਫੇਰ ਫੈਸਲੇ ਕਰਕੇ ਘਰੇ ਆਣਾ। ਤੇ ਕਾਹਤੋਂ ਇਹੋ ਜਿਹੀਆਂ ਖਿੱਲੀਆਂ ਉਡਾਣੀਆਂ, ਕਾਹਤੋਂ ਇਹੋ ਜਿਹੀਆਂ ਖਿੱਲੀਆਂ ਉਡਾਣੀਆਂ? ਸੋ ਕੀ ਲਿਖਿਆ, ਗੌਰ ਕਰਨਾ। ਹੋ ਵਿਗੜੀ ਔਰਤ ਨਾਰ ਬੇਗਾਨੀ ਹੁੰਦੀ ਨਾ ਚੰਗੀ, ਆਪਣੇ ਘਰ ਦੀ ਬਾਹਰ ਕਿਸੇ ਕੋਲ ਕਰੀਏ।
ਬਿਨ ਮਤਲਬ ਦੀ ਗੱਲ ਦਾ ਫੇਰ ਪਵਾੜਾ ਹੀ ਹੁੰਦਾ ਏ। ਮੈਂ ਕਿਹਾ ਬਹੁਤਾ ਦਿੱਤਾ ਭੇਤ ਕਿਸੇ ਨੂੰ ਮਾੜਾ ਹੀ ਹੁੰਦਾ ਏ। ਆ ਬਹੁਤਾ ਦਿੱਤਾ ਭੇਤ ਕਿਸੇ ਨੂੰ ਮਾੜਾ ਹੀ ਹੁੰਦਾ ਏ। ਗੱਭਰੂ ਮੇਰੇ ਪੰਜਾਬ ਦੇ ਹੌਲੇ ਹੋ ਗਏ ਕੱਖਾਂ ਤੋਂ, ਰੁਲਦੀ ਵੇਖ ਜਵਾਨੀ ਅੱਥਰੂ ਆਉਂਦੇ ਅੱਖਾਂ ਚੋਂ। ਆ ਗੱਭਰੂ ਮੇਰੇ ਪੰਜਾਬ ਦੇ ਹੌਲੇ ਹੋ ਗਏ ਕੱਖਾਂ ਤੋਂ, ਰੁਲਦੀ ਵੇਖ ਜਵਾਨੀ ਅੱਥਰੂ ਆਉਂਦੇ ਅੱਖਾਂ ਤੋਂ। ਵਿੱਚ ਨਸ਼ੇ ਦੇ ਹੱਥ ਬਾਪੂ ਦਾ ਦਾੜ੍ਹਾ ਹੀ।